ਬਾਅਦ 'ਚ ਉਹਨਾਂ ਦੇ ਮੁੰਡਿਆਂ ਨੇ ਮੇਰੇ ਕੱਪੜੇ ਵੀ ਉਤਾਰੇ ਸਾਈਡ ਤੇ ਜਾ ਕੇ।
ਇੱਕ ਘੰਟਾ ਨੰਗਾ ਨਾਚ ਹੁੰਦਾ ਰਿਹਾ ਉੱਥੇ, ਤਾਂਡਵ ਪੂਰੇ ਇੱਕ ਨਸ਼ੇ ਨਾਲ ਧੁੱਤ ਬੰਦੇ, ਬੇਸਬਾਲਾਂ, ਹਥਿਆਰ, ਕਿਰਪਾਨਾਂ ਉਹਨਾਂ ਦੇ ਕੋਲ ਨੇ, ਕੋਈ ਪਹੁੰਚਿਆ ਹੀ ਨਹੀਂ ਜੀ ਉੱਥੇ।
ਜਿਹੜੇ ਗਲੀ ਵਾਲੇ ਸੀਗੇ, ਇਹਨਾਂ ਨੇ ਰਸਤੇ 'ਚ ਹੀ ਮੇਰੇ ਮੰਮਾ ਪਾਪਾ ਨੂੰ ਘੇਰ ਲਿਆ, ਬਹੁਤ ਕੁੱਟਿਆ। ਉਹਨਾਂ ਦੀ ਲੇਡੀਜ਼ ਨੇ ਮੇਰੇ ਵਾਲ ਇੱਕਦਮ ਖਿੱਚ ਕੇ ਪਿੱਛੇ ਤੱਕ ਲਗਾਤੀ ਸੀਗੀ, ਗਰਦਨ ਮੇਰੀ ਖਿੱਚ ਕੇ।
ਚੌਂਕੀ ਸਿਰਫ 1000 ਗਜ ਦੀ ਦੂਰੀ ਤੇ ਆ। ਭੱਜ ਕੇ ਗਏ ਵੀ ਲੋਕ, ਪੁਲਿਸ ਵਾਲਿਆਂ ਨੂੰ ਕਿਹਾ ਵੀ ਤੁਸੀਂ ਆ ਜਾਓ, ਕੋਈ ਨਹੀਂ ਆਇਆ। ਪਲਾਨ ਬਣਾਇਆ ਹੋਇਆ ਸੀਗਾ। ਤਕਰੀਬਨ 1 ਘੰਟਾ ਲਾਅ ਐਂਡ ਆਰਡਰ ਬਿਲਕੁਲ ਫੇਲ ਆ।
ਮੇਰਾ ਬੇਟਾ ਸਰਦਾਰ ਆ, ਉਹਦੀ ਪੱਗ ਉਤਾਰ ਕੇ ਤੇ ਉਹਦੇ ਸਿਰ 'ਚ ਡੰਡਾ ਮਾਰਿਆ।
ਤੇ ਮੇਰੇ ਪਾਪਾ ਨੂੰ ਰਾਮ, ਬੱਗਾ, ਸਾਗਰ, ਉਹਦਾ ਮੁੰਡਾ ਸਨੀ, ਬਬਲੂ, ਇਹਨਾਂ ਨੇ ਮੇਰੇ ਪਾਪਾ ਨੂੰ ਉਠਾ ਕੇ ਤੇ ਸਿਰ ਦੇ ਉੱਤੇ ਪੈਰ ਰੱਖਿਆ ਹੋਇਆ ਸੀਗਾ।
ਮੇਰੀਆਂ ਬਾਲੀਆਂ ਸੀ, ਕੋਕਾ ਸੀਗਾ ਤੇ ਮੇਰੇ ਬੇਟੇ ਦਾ ਇੱਕ ਚੈਨੀ ਸੀਗੀ ਸੋਨੇ ਦੀ ਤੇ ਇੱਕ ਸਿੰਗੀ ਪਾਈ ਸੀ ਬਾਬੇ ਦੀ, ਉਹ ਵੀ ਉਤਾਰ ਲਈ। 20,000 ਰੁਪਇਆ ਕੈਸ਼ ਸੀਗਾ, ਅਸੀਂ ਬਾਹਰੋਂ ਆਏ ਸੀਗੇ, ਉਹਨਾਂ ਨੇ ਉਹ ਵੀ ਕੱਢ ਲਿਆ।
ਬਾਹਰੋਂ ਬੰਦੇ ਬੁਲਾ ਕੇ ਸੈਟਿੰਗ ਕੀਤੀ ਹੋਈ ਸੀਗੀ। ਅਸੀਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਨਾ ਇੱਕ ਘੰਟਾ ਫੋਨ ਕਰਦੇ ਰਹੇ, ਕੋਈ ਨਹੀਂ ਆਇਆ। ਉਹਨਾਂ ਨੇ ਵੀਡੀਓ ਫੋਟੋ ਸਾਡੇ ਕੋਲ ਆ।
ਅਸੀਂ ਰਾਤ ਵੀ ਆਏ ਸੀਗੇ, ਇਹਨਾਂ ਨੇ ਕੋਈ ਸੁਣਾਈ ਨਹੀਂ ਕੀਤੀ। ਅਸੀਂ ਸਿਵਲ 'ਚ ਗਏ ਸੀ, ਉੱਥੋਂ ਸਾਰੀ ਇਹਨਾਂ ਦੀ ਰਿਪੋਰਟ ਕਰਾ ਕੇ ਲਿਆਂਦੀ ਆ। ਬੱਗੇ ਦੀ ਜਨਾਨੀ ਆ, ਸਾਗਰ, ਸ਼ਨੀ ਤੇ ਰਾਮ, ਇਹਨਾਂ ਨੇ ਮੇਰੀ ਬੇਟੀ ਨੂੰ ਫੜਿਆ ਤੇ ਕੱਪੜੇ ਉਤਾਰਨ ਦੀ ਕੋਸ਼ਿਸ਼ ਕੀਤੀ, ਅੱਧੇ ਉਤਾਰੇ ਵੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ Ludhiana ਸ਼ਹਿਰ ਦੀ। Ludhiana ਸ਼ਹਿਰ ਦੇ ਖਾਸ ਕਰਕੇ ਹਲਕਾ ਪੂਰਬੀ ਦੀ ਗੱਲ ਕੀਤੀ ਜਾਊਗੀ। ਹਲਕਾ ਪੂਰਬੀ ਦੇ ਤਾਜਪੁਰ ਰੋਡ ਦੇ ਜਾਂ ਹਲਕਾ ਪੂਰਬੀ ਦੇ ਹਮੇਸ਼ਾ ਦਹਿਸ਼ਤਗਰਦੀ ਦੇਖਣ ਨੂੰ ਮਿਲਦੀ ਹੈ। ਹਮੇਸ਼ਾ ਲਾਅ ਐਂਡ ਆਰਡਰ ਕਿਤੇ ਨਾ ਕਿਤੇ ਖਰਾਬ ਹੁੰਦਾ ਨਜ਼ਰ ਆਉਂਦਾ, ਲੇਕਿਨ ਪੁਲਿਸ ਪ੍ਰਸ਼ਾਸਨ ਜਿਹੜਾ ਲਗਾਤਾਰ ਐਸੇ ਜੋ ਹੁੱਲੜਬਾਜ਼ ਹੁੰਦੇ ਉਹਨਾਂ ਨੂੰ ਪਕੜਦਾ ਵੀ ਹੈ ਤੇ ਗ੍ਰਿਫਤਾਰ ਵੀ ਕਰਦਾ ਤੇ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਵੀ ਕਰਦਾ, ਲੇਕਿਨ ਲਾਅ ਐਂਡ ਆਰਡਰ ਬਿਲਕੁਲ ਖਰਾਬ ਹੋ ਜਾਂਦਾ। ਇਸ ਕਰਕੇ ਲਗਾਤਾਰ Ludhiana Live ਪ੍ਰਮੁੱਖਤਾ ਨਾਲ ਵੀਡੀਓ ਦਿਖਾਉਂਦਾ। ਕੱਲ ਗੱਲ ਕੀਤੀ ਜਾਵੇ ਟਿੱਬਾ ਰੋਡ ਦੀ, ਸੁਤੰਤਰ ਨਗਰ ਦੀ, ਇੱਕ ਪੇਚਕਸ ਪਿੱਛੇ ਕਿਸ ਤਰ੍ਹਾਂ ਮਹਿਲਾ ਦਾ ਸਿਰ ਤੱਕ ਫਾੜ ਦਿੱਤਾ ਗਿਆ, ਸਿਰਫ ਛੋਟੀ ਜਿਹੀ ਗੱਲ ਪਿੱਛੇ। ਲੇਕਿਨ ਇੱਕ ਹੋਰ ਮਾਮਲਾ ਸਾਹਮਣੇ ਆਇਆ ਵਾ, ਗੱਲਬਾਤ ਕਰਦੇ, ਪੀੜਤ ਮੌਜੂਦ ਹੈ। ਦੇਖ ਸਕਦੇ ਹੋ ਲੇਡੀਜ਼ ਕੋ, ਮਤਲਬ ਇਸ ਕੁੜੀ ਦੇ ਕੋਲ ਚੱਲਿਆ ਨਹੀਂ ਜਾ ਰਿਹਾ, ਸਿੱਧਾ ਨਹੀਂ ਖੜਾ ਹੋਇਆ ਜਾਂਦਾ, ਬੈਲਟ ਲੱਗੀ ਹੈ, ਮੁੰਡੇ ਦੇ ਹੱਥਾਂ ਤੇ ਚੋਟ ਲੱਗੀ ਹੈ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਜਗਦੀਪ ਕੌਰ।
ਕੀ ਹੋਇਆ ਕੀ ਸੀ ਜੋ ਇਹ ਹਾਲਾਤ ਹੋ ਗਏ ਹੋਏ ਨੇ? ਕਿੰਨੇ ਕੀਤੇ ਨੇ, ਕੀ ਹੋਇਆ?
ਇਹ ਕੱਲ੍ਹ ਜਦੋਂ ਅਸੀਂ ਮੱਥਾ ਟੇਕ ਕੇ ਆਏ ਸੀਗੇ ਤੇ ਥੋੜ੍ਹੀ ਕੁ ਦੇਰ ਬਾਅਦ ਮੇਰੇ ਮੰਮਾ ਪਾਪਾ ਪਿਛਲੀ ਗਲੀ 'ਚ ਜਾਣ ਲੱਗੇ ਸੀਗੇ ਤੇ ਜਿਹੜੇ ਗਲੀ ਵਾਲੇ ਸੀਗੇ, ਇਹਨਾਂ ਨੇ ਰਸਤੇ 'ਚ ਹੀ ਮੇਰੇ ਮੰਮਾ ਪਾਪਾ ਨੂੰ ਘੇਰ ਲਿਆ, ਬਹੁਤ ਕੁੱਟਿਆ। ਥੋੜ੍ਹੀ ਕੁ ਦੇਰ ਬਾਅਦ ਜਦੋਂ ਮੈਂ ਗਈ, ਮੈਂ ਦੇਖਿਆ ਉੱਥੇ ਮੇਰੇ ਪਾਪਾ ਨੂੰ ਰਾਮ, ਬੱਗਾ, ਸਾਗਰ, ਉਹਦਾ ਮੁੰਡਾ ਸਨੀ, ਬਬਲੂ, ਇਹਨਾਂ ਨੇ ਮੇਰੇ ਪਾਪਾ ਨੂੰ ਉਠਾ ਕੇ ਤੇ ਸਿਰ ਦੇ ਉੱਤੇ ਪੈਰ ਰੱਖਿਆ ਹੋਇਆ ਸੀਗਾ ਤੇ ਮੇਰੇ ਮੰਮਾ ਨੂੰ ਵੀ ਕੁਝ ਕੁ ਲੇਡੀਜ਼ ਨੇ ਪਕੜਿਆ ਹੋਇਆ ਸੀ ਤੇ ਨੀਚੇ ਸਿੱਟਿਆ ਹੋਇਆ ਸੀਗਾ। ਜਦੋਂ ਮੈਂ ਗਈ, ਉਹਨਾਂ ਨੇ ਮੈਨੂੰ ਵੀ ਕੁੱਟਿਆ ਵਿੱਚ ਪਕੜ ਕੇ, ਮੇਰੇ ਵੀ ਵਾਲ ਪੱਟੇ। ਬਾਅਦ 'ਚ ਉਹਨਾਂ ਦੇ ਮੁੰਡਿਆਂ ਨੇ ਮੇਰੇ ਕੱਪੜੇ ਵੀ ਉਤਾਰੇ ਸਾਈਡ ਤੇ ਜਾ ਕੇ।
ਮੁੰਡੇ ਨੇ ਕੱਪੜੇ ਤੱਕ ਉਤਾਰਤੇ?
ਹਾਂਜੀ, ਮੇਰੇ ਟੋਪ ਸਾਰਾ ਇੱਥੇ ਉਤਾਰਤਾ ਸੀ, ਪਾੜਤਾ ਸੀਗਾ।
ਕੀ ਕਰਤਾ ਜੀ?
ਪਾੜਤਾ ਸੀ, ਉਤਾਰਤਾ ਸੀਗਾ।
ਟੋਪ ਹੀ ਉਤਾਰਤਾ?
ਇੱਥੋਂ ਤੱਕ ਉਤਾਰਤਾ ਸੀਗਾ। ਮੈਂ ਪਿੱਛੇ ਜਾ ਕੇ ਪਹਿਲਾਂ ਖਿੱਚ ਕੇ ਸਹੀ ਕੀਤਾ, ਇੰਨਾ ਮੈਨੂੰ ਉਹਨਾਂ ਨੇ ਕੁੱਟਿਆ।
ਮਤਲਬ ਕਿੱਦਾਂ ਦੇ ਲੋਕ ਨੇ ਕਿ ਕੁੜੀ ਦੀ ਇੱਜ਼ਤ ਤੋਂ ਵੀ ਤਾਰ-ਤਾਰ ਕਰ ਰਹੇ ਨੇ।
ਉਹਨਾਂ ਦੀ ਲੇਡੀਜ਼ ਨੇ ਮੇਰੇ ਵਾਲ ਇੱਕਦਮ ਖਿੱਚ ਕੇ ਪਿੱਛੇ ਤੱਕ ਲਗਾਤੀ ਸੀਗੀ ਗਰਦਨ ਮੇਰੀ ਖਿੱਚ ਕੇ।
ਬਸ ਮੱਥਾ ਟੇਕ ਕੇ ਆ ਰਹੇ ਹੋ, ਇੰਨੀ ਗੱਲ ਪਿੱਛੇ ਲੜਾਈ ਹੋ ਗਈ?
ਉਹਨਾਂ ਨੇ ਸਾਡੀ ਗੱਡੀ ਤੇ ਵੀ ਬਾਅਦ 'ਚ ਸ਼ੀਸ਼ੇ ਤੋੜਤੇ। ਤੁਸੀਂ ਭਾਵੇਂ ਕੈਮਰੇ ਦੇ ਵਿੱਚ ਵੀ ਚੈੱਕ ਕਰ ਸਕਦੇ ਹੋ ਜਾ ਕੇ।
ਗੱਡੀ ਵੀ ਚੈੱਕ ਕਰ ਸਕਦੇ ਆ ਜੀ।
ਤੇ ਤੁਹਾਡੇ ਹਾਲਾਤ ਕਿੱਦਾਂ ਹੋਏ ਨੇ?
ਗੱਡੀ ਅਸੀਂ ਨਾਲ ਇਹਨਾਂ ਦੇ ਜੀ ਉਹ ਜਿਹੜੀ
ਮੇਰੀ ਮੰਮਾ ਨੇ ਵੀ ਬਹੁਤ ਮਾਰਿਆ।
ਚਲੋ ਰੋਵੋ ਨਾ, ਪੁਲਿਸ ਬੈਠੀ ਹੈ, ਦੇਖਦੇ ਆ ਕੀ ਕਾਰਵਾਈ ਕਰਦੀ। ਲੇਕਿਨ ਪੁਲਿਸ ਨੇ ਤਾਂ ਕਾਰਵਾਈ ਕੀਤੀ ਕੁਝ?
ਅਸੀਂ ਰਾਤ ਵੀ ਆਏ ਸੀਗੇ, ਇਹਨਾਂ ਨੇ ਕੋਈ ਸੁਣਾਈ ਨਹੀਂ ਕੀਤੀ।
ਅੱਛਾ
ਅਸੀਂ ਸਿਵਲ 'ਚ ਗਏ ਸੀ, ਉੱਥੋਂ ਸਾਰੀ ਇਹਨਾਂ ਦੀ ਰਿਪੋਰਟ ਕਰਾ ਕੇ ਲਿਆਂਦੀ ਆ। ਅੱਜ ਇਹਨਾਂ ਦੇ ਐਕਸਰਾ ਵਗੈਰਾ ਹੋਣਗੇ।
ਉਹ ਪ੍ਰਾਹੁਣੇ ਆਏ ਆ ਹੁਣ।
ਬੱਗੇ ਦੀ ਜਨਾਨੀ ਆ, ਸਾਗਰ, ਸ਼ਨੀ ਤੇ ਰਾਮ, ਇਹਨਾਂ ਨੇ ਮੇਰੀ ਬੇਟੀ ਨੂੰ ਫੜਿਆ ਤੇ ਕੱਪੜੇ ਉਤਾਰਨ ਦੀ ਕੋਸ਼ਿਸ਼ ਕੀਤੀ, ਅੱਧੇ ਤਾਰੇ ਵੀ, ਤੇ ਮੇਰੇ ਘਰ ਵਾਲੇ ਨੂੰ ਪਕੜਿਆ ਹੋਇਆ ਸੀਗਾ ਇਹਨਾਂ ਨੇ।
ਜੀ।
ਮੇਰਾ ਬੇਟਾ ਸਰਦਾਰ ਆ, ਉਹਦੀ ਪੱਗ ਉਤਾਰ ਕੇ ਤੇ ਉਹਦੇ ਸਿਰ 'ਚ ਡੰਡਾ ਮਾਰਿਆ ਤੇ ਬੈਸਮੂਲ ਉਹਦੀ ਗਿੱਚੀ 'ਚ ਮਾਰਿਆ, ਇੱਕ ਥੱਲੇ ਗੋਡੇ ਤੇ ਮਾਰਿਆ। ਹਜੇ ਵੀ ਪੱਟੀਆਂ ਹੋਈਆਂ ਹੋਈਆਂ ਵਾ।
ਤੁਹਾਡੇ ਕੀ ਮਾਰਿਆ?
ਮੇਰੇ ਉਹਨਾਂ ਨੇ ਪਕੜ ਲਿਆ ਮੈਨੂੰ, ਪਿੱਛੋਂ ਸਿੱਟ ਲਈ, ਲੇਡੀਜ਼ ਨੇ ਪਕੜ ਲਿਆ ਮੈਨੂੰ, ਦੋ ਜਣੀਆਂ ਨੇ, ਉਹਨਾਂ ਨੇ ਕੁੱਟਮਾਰ ਕੀਤੀ।
ਲੇਡੀਜ਼ ਨੇ
ਮੇਰੀਆਂ ਬਾਲੀਆਂ ਸੀ, ਕੋਕਾ ਸੀਗਾ, ਤੇ ਮੇਰੇ ਬੇਟੇ ਦਾ ਇੱਕ ਚੈਨੀ ਸੀਗੀ ਸੋਨੇ ਦੀ ਤੇ ਇੱਕ ਸਿੰਗੀ ਪਾਈ ਸੀ ਬਾਬੇ ਦੀ, ਉਹ ਵੀ ਤਾਰ ਲਈ। 20,000 ਰੁਪਈਆ ਕੈਸ਼ ਸੀਗਾ। ਅਸੀਂ ਬਾਹਰੋਂ ਆਏ ਸੀਗੇ, ਕਿਸੇ ਨੂੰ ਦੇਣ ਜਾਣਾ ਸੀਗਾ ਉਹਨਾਂ ਨੇ, ਜਿਨ੍ਹਾਂ ਦੀ ਗੱਡੀ ਚਲਾਉਂਦਾ ਸੀਗਾ ਉਹ, ਉਹਨਾਂ ਨੇ ਉਹ ਵੀ ਕੱਢ ਲਿਆ।
ਨਹੀਂ, ਉੱਥੇ ਕੋਈ ਪੁਲਿਸ ਨਹੀਂ ਆਈ? ਇੰਨੀ ਵਾਰਦਾਤ ਹੋ ਗਈ ਤਾਂ।
ਨਹੀਂ ਜੀ, ਉਸ ਟਾਈਮ ਕੋਈ ਨਹੀਂ ਆਈ। ਉਹਨਾਂ ਨੇ ਸਵੇਰ ਦਾ ਪਲਾਨ ਬਣਾਇਆ ਹੋਇਆ ਸੀਗਾ, ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ। ਸਾਹਮਣੇ ਸਾਡੇ ਲੇਡੀਜ਼ ਸੀਗੀ, ਉਹ ਰੇਤੇ ਦੀ ਲੜਾਈ ਸੀ। ਉਹ ਸਵੇਰ ਦੀ ਜਨਾਨੀ ਬੰਦੇ ਇਕੱਠੇ ਕਰਕੇ ਤੇ ਆਪਣੇ ਅੰਦਰ ਬੈਠੀ ਸੀ। ਜਦ ਅਸੀਂ ਆਪਣੇ ਦਰਵਾਜ਼ੇ ਮੂਹਰੇ ਗੱਡੀ ਅਸੀਂ ਮੰਗਵੀਂ ਲੈ ਗਏ ਸੀਗੇ ਸਾਹਮਣੇ ਭਾਜੀ ਤੋਂ, ਸਾਡੀ ਆਪਣੀ ਵੀ ਨਹੀਂ ਸੀਗੀ, ਅਸੀਂ ਉਹ ਖੜੀ ਕੀਤੀ, ਉਹ ਆਪਣਾ ਦੇਖ ਕੇ ਸਾਈਡੋ ਸਾਈਡ ਹੋ ਗਏ। ਪਿਛਲੀ ਸਾਈਡ ਕਿਸੇ ਦੇ ਪ੍ਰੋਗਰਾਮ ਸੀ, ਮੈਂ ਉੱਥੇ ਚੱਲੀ ਸੀਗੀ। ਉਹਨਾਂ ਨੇ ਮੈਨੂੰ ਰਸਤੇ 'ਚ ਹੀ ਫੜ ਲਿਆ, ਮੇਰੇ ਘਰ ਵਾਲੇ ਨੂੰ ਵੀ ਫੜ ਲਿਆ, ਮੇਰੇ ਬੇਟੇ ਨੂੰ ਵੀ ਫੜ ਲਿਆ। ਮੇਰਾ ਭਾਂਜਾ ਆਇਆ ਹੋਇਆ ਵਾ, ਅਸੀਂ ਯਾਤਰਾ 'ਤੇ ਜਾਣਾ ਸੀਗਾ, ਉਹਨੂੰ ਘਰੇ ਆ ਕੇ ਕੁੱਟਿਆ, 10 ਜਣੇ ਹੋਣੇ ਆ।
ਨਹੀਂ, ਮਤਲਬ ਇੰਨੀ ਦਹਿਸ਼ਤਗਰਦੀ ਦਿਖਾਤੀ ਕਿ ਪੁਲਿਸ ਤਾਂ ਵੀ ਤੱਕ ਨਹੀਂ ਕੋਈ ਕਾਰਵਾਈ ਕੀਤੀ।
ਪੁਲਿਸ ਅੱਧੇ ਪੌਣੇ ਘੰਟੇ ਤੱਕ ਆਈ ਨਹੀਂ ਉੱਥੇ।
ਕੋਈ ਨਹੀਂ ਹੈ ਜਗ੍ਹਾ ਤਾਂ ਕਿਤੇ। ਹਾਂਜੀ।
ਇਹਨਾਂ ਦੇ ਨਾ ਇਹ ਹੈਗੀ ਬਾਬਾ ਜੀਵਨ ਸਿੰਘ ਨਗਰ ਦੀ ਘਟਨਾ, ਤਾਜਪੁਰ ਰੋਡ ਦੀ ਘਟਨਾ ਹੈਗੀ। ਜੇਲ੍ਹ ਤੋਂ ਪਹਿਲਾਂ ਚੌਂਕੀ ਸਿਰਫ 1000 ਗਜ ਦੀ ਦੂਰੀ ਤੇ ਆ। ਭੱਜ ਕੇ ਗਏ ਵੀ ਲੋਕ, ਪੁਲਿਸ ਵਾਲਿਆਂ ਨੂੰ ਕਿਹਾ ਵੀ ਤੁਸੀਂ ਆ ਜਾਓ, ਕੋਈ ਨਹੀਂ ਆਇਆ, ਪਲਾਨ ਬਣਾਇਆ ਹੋਇਆ ਸੀਗਾ। ਤਕਰੀਬਨ 1 ਘੰਟਾ ਲਾਅ ਐਂਡ ਆਰਡਰ ਬਿਲਕੁਲ ਫੇਲ ਆ। ਮੈਂ ਆਮ ਲੋਕ
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਚੌਂਕੀ 'ਚ ਸੈਟਿੰਗ ਕੀਤੀ ਹੋਈ ਸੀ, ਆਈ ਹੋਈ ਨਾ?
ਹਾਂ, ਮੈਂ ਆਮ ਲੋਕ ਪਾਰਟੀ ਯੂਨਾਈਟਿਡ ਦਾ ਨੈਸ਼ਨਲ ਪ੍ਰੈਜ਼ੀਡੈਂਟ ਹਾਂ ਤੇ ਲੋਕ ਸਭਾ ਹਲਕਾ ਲੁਧਿਆਣੇ ਤੋਂ ਮੈਂ ਕੈਂਡੀਡੇਟ ਹਾਂ। ਮੇਰੀ ਗੱਡੀ ਇਹ ਲੈ ਕੇ ਗਏ ਸੀਗੇ। ਮੇਰੀ ਗੱਡੀ ਜਿਹੜੀ ਸੀਗੀ ਸਾਡੇ ਵੂਮਨ ਸੈੱਲ ਦੇ ਦਫ਼ਤਰ ਅੱਗੇ ਇਹਨਾਂ ਨੇ ਲਗਾ ਦਿੱਤੀ ਆ। ਗੱਡੀ ਮੇਰੀ ਖੜੀ ਆ, ਪੂਰੀ ਤਰ੍ਹਾਂ ਨਾਲ ਭੰਨ ਤੋੜ ਕਰਤੀ ਇਹਦੀ ਸਾਰੀ ਗੱਡੀ ਦੀ ਮੇਰੀ ਦੀ। ਇਹ ਗੱਡੀ ਅਸੀਂ ਇਹਨਾਂ ਨੂੰ ਪਤਾ ਸੀਗਾ ਵੀ ਇਹ ਆਮ ਲੋਕ ਪਾਰਟੀ ਯੂਨਾਈਟਿਡ ਦੇ ਨੈਸ਼ਨਲ ਪ੍ਰੈਜ਼ੀਡੈਂਟ ਦੀ ਗੱਡੀ ਆ। ਗੱਡੀ ਦੀ ਉਹਨਾਂ ਨੇ ਬੰਦੇ ਨਾ ਬਾਹਰੋਂ ਬੁਲਾਏ ਹੋਏ ਸੀਗੇ, ਬਾਹਰੋਂ ਬੰਦੇ ਬੁਲਾ ਕੇ ਸੈਟਿੰਗ ਕੀਤੀ ਹੋਈ ਸੀਗੀ। ਅਸੀਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਨਾ ਇੱਕ ਘੰਟਾ ਫੋਨ ਕਰਦੇ ਰਹੇ, ਕੋਈ ਨਹੀਂ ਆਇਆ। ਉਹਨਾਂ ਨੇ ਵੀਡੀਓ ਫੋਟੋ ਸਾਡੇ ਕੋਲ ਆ, ਉਹਨਾਂ ਨੇ ਪੂਰਾ ਦਹਿਸ਼ਤਗਰਦੀ ਦਾ ਨੰਗਾ ਨਾਚ ਕੀਤਾ। ਹੁਣ ਸੀਪੀ ਸਾਹਿਬ ਕੋਲੇ ਗਏ ਸੀਗੇ, ਉਹਨਾਂ ਨੇ ਸਾਨੂੰ ਅਨੁਸ਼ਾਸਨ ਦਵਾਇਆ ਵੀ ਅਸੀਂ ਇਹਦੀ ਕਾਰਵਾਈ ਜਲਦੀ ਤੋਂ ਜਲਦੀ, ਜਿਹੜਾ ਤੁਹਾਨੂੰ ਭਰੋਸਾ ਦਿੱਤਾ ਵੀ ਕਰਵਾਵਾਂਗੇ। ਅੱਗੇ ਦੇਖਦੇ ਹਾਂ ਹੁਣ ਪੁਲਿਸ ਪ੍ਰਸ਼ਾਸਨ ਕੀ ਕਰਦਾ। ਇਹਦੀ ਵਿਚਾਰੀ ਤੋਂ ਖੜਿਆ ਵੀ ਨਹੀਂ ਜਾਂਦਾ, ਇਹਦੇ ਕੱਪੜੇ ਤੱਕ ਤਾਰ ਤੇ ਦੇਖੋ ਇਹਦੀ ਕਿੰਨੀਆਂ ਚੋਟਾਂ ਮਾਰੀਆਂ ਉਹਨਾਂ ਨੇ।
ਬਾਈ ਜੀ, ਮਤਲਬ ਬੰਦਾ ਮਾਰ ਦਿੰਦੇ, ਤੁਹਾਡੀ ਕੁੜੀ ਮਾਰ ਦਿੰਦੇ, ਫਿਰ ਪੁਲਿਸ ਤਾਂ ਵੀ ਨਾ ਆਉਂਦੀ?
ਕੋਈ ਪੁਲਿਸ ਆਈ ਹੀ ਨਹੀਂ ਉੱਥੇ, ਪੁਲਿਸ ਕੋਈ ਪਹੁੰਚੇ ਹੀ ਨਹੀਂ ਉੱਥੇ ਜੀ। ਇੱਕ ਘੰਟਾ ਨੰਗਾ ਨਾਚ ਹੁੰਦਾ ਰਿਹਾ ਉੱਥੇ, ਤਾਂਡਵ ਪੂਰੇ, ਇੱਕ ਨਸ਼ੇ ਨਾਲ ਧੁੱਤ ਬੰਦੇ, ਬੇਸਬਾਲਾਂ, ਹਥਿਆਰ, ਕਿਰਪਾਨਾਂ ਉਹਨਾਂ ਦੇ ਕੋਲ ਨੇ, ਕੋਈ ਪਹੁੰਚੇ ਹੀ ਨਹੀਂ ਜੀ ਉੱਥੇ।
ਸਾਡੇ ਕੋਲ ਮੂਵੀ ਹੈਗੀ ਆ ਜੀ, ਵੀਡੀਓ ਬਣੀ ਹੋਈ ਆ, ਤੁਸੀਂ ਦੇਖ ਵੀ ਸਕਦੇ ਆ। ਗਲੀ ਦੇ ਵਿੱਚ ਹੋ ਰਿਹਾ ਕੰਮ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਸਾਨੂੰ ਨਜਾਇਜ਼ ਕੁੱਟਿਆ ਗਿਆ ਵਾ। ਹੁਣ ਵੀ ਇਸ ਟਾਈਮ ਵੀ ਅਸੀਂ ਆਏ ਆ ਘਰੋਂ ਘਰ, ਅਸੀਂ ਰਾਤ ਦੇ ਅੰਦਰ ਸਾਨੂੰ ਪੁਲਿਸ ਵਾਲੇ ਕਹਿ ਗਏ ਤੁਸੀਂ ਅੰਦਰ ਰਹੋ, ਅਸੀਂ ਅੰਦਰ ਰਹੇ ਆ ਤੇ ਹੁਣ ਵੀ ਸਾਨੂੰ ਦੇਖ ਕੇ ਅਗਲੇ ਨੱਚਣ ਡਏ ਸੀਗੇ।
ਫਿਰ ਮਾਨ ਸਾਹਿਬ ਦੀ ਜਿਹੜੀ ਮੀਟਿੰਗ ਹੋਈ ਪੁਲਿਸ ਦੇ ਨਾਲ ਲਾਅ ਐਂਡ ਆਰਡਰ ਨੂੰ ਲੈ ਕੇ, ਫਿਰ ਫੇਲ ਹੀ ਹੈ।
ਇਹ ਲਾਅ ਐਂਡ ਆਰਡਰ ਪੂਰੀ ਬੁਰੀ ਤਰ੍ਹਾਂ ਨਾਲ ਫੇਲ ਆ। ਜਦੋਂ ਕੋਰਟ ਆਫ ਕੰਟੈਂਪਟ ਲੱਗਿਆ ਹੋਇਆ, ਮੇਰੀ ਗੱਡੀ ਜਿਹੜੀ ਕਿ ਮੈਂ ਕੈਂਡੀਡੇਟ ਆ ਇੱਥੇ ਲੋਕ ਸਭਾ ਹਲਕੇ ਤੋਂ, ਮੇਰੀ ਗੱਡੀ ਦਾ ਦੇਖੋ ਕੀ ਸੱਤਿਆਨਾਸ਼ ਮਾਰਤਾ, ਸਾਰੀ ਗੱਡੀ ਮੇਰੀ ਡੈਮੇਜ ਕੀਤੀ ਪਈ ਆ। ਕੌਣ ਜ਼ਿੰਮੇਵਾਰ ਆ ਇਹਦਾ? ਦੱਸਿਆ ਵੀ ਉਹਨਾਂ ਦੀਆਂ ਗੱਡੀਆਂ ਭੰਨ ਰਹੇ ਨੇ, ਆਮ ਲੋਕ ਪਾਰਟੀ ਯੂਨਾਈਟਿਡ ਦੀਆਂ ਗੱਡੀਆਂ ਭੰਨੀਆਂ ਜਾ ਰਹੀਆਂ। ਉਹ ਕਹਿੰਦੇ ਜੀ ਪੁਲਿਸ ਭੰਨਣ ਤੋਂ ਜਿੰਨੀਆਂ ਭੰਨੀ ਜਾਂਦੀਆਂ ਗੱਡੀਆਂ, ਕੋਈ ਪਹੁੰਚੇ ਨਹੀਂ ਜੀ। ਦੇਖੋ ਇੱਕ ਘੰਟਾ ਤੱਕ ਕੋਈ ਨਹੀਂ ਆਇਆ ਉੱਥੇ ਪਹੁੰਚੇ, ਇੱਕ ਘੰਟੇ ਵਿੱਚ ਤਾਂ ਬੰਦਾ ਟਪਕਾ ਦਿੰਦੇ ਇਹ। ਕੌਣ ਜ਼ਿੰਮੇਵਾਰ ਆ ਜੀ ਇਹਦਾ?
ਕੁੜੀ ਦੇ ਕੱਪੜੇ ਤੱਕ ਪਾੜ ਦਿੱਤੇ ਗਏ ਤੇ ਕਹਿੰਦੇ ਮੁਤਾਬਿਕ ਪੁਲਿਸ ਆ ਵੀ ਨਹੀਂ ਆਈ।
ਤਾਂ ਵੀ ਨਹੀਂ ਆਈ ਜੀ। ਆਹ ਦੇਖੋ,
ਮੇਰਾ ਬ੍ਰਦਰ ਜਦੋਂ ਉਹਨੂੰ ਕੁੱਟਿਆ ਨਾ, ਉਹ ਬੇਹੋਸ਼ ਹੋ ਗਿਆ ਸੀਗਾ। ਅਸੀਂ ਸਾਰੇ ਚੌਂਕੀ ਗਏ ਸੀ।
ਸਾਡੇ ਅਸੀਂ ਚੌਂਕੀ ਚਲੇ ਗਏ, ਘਰੇ ਆ ਕੇ ਫਿਰ
ਇਹ ਜਦੋਂ ਹੋਸ਼ 'ਚ ਆਇਆ ਥੋੜਾ ਜਿਹਾ, ਇਹ ਉੱਠ ਕੇ ਜਦੋਂ ਘਰੇ ਆਇਆ ਨਾ, ਉਹਨਾਂ ਨੇ ਘਰੇ ਵੀ ਆ ਕੇ ਦਬੋਚ ਲਿਆ। ਅੰਦਰ ਲੱਤਾਂ ਮਾਰੀਆਂ ਸਾਡੇ ਮੂੰਹਾਂ ਤੇ।
ਸਾਡੇ ਅੰਦਰ ਵੜੀ ਆ ਜੀ ਉਹ,
ਅੰਦਰ ਜਦੋਂ ਆਏ, ਉੱਤੇ ਜਾ ਕੇ ਵੀ ਉਹਨਾਂ ਨੇ ਕੁੱਟਮਾਰ ਕੀਤੀ।
ਸਾਡੇ ਕੋਠੇ ਤੇ।
ਉਹੀ ਸਾਰੇ ਜ਼ਿੰਮੇਵਾਰ ਨੇ। ਜੇ ਸਾਡੇ ਸਾਰੇ ਟੱਬਰ 'ਚ ਵੀ ਇੱਕ ਜੀ ਨੂੰ ਵੀ ਕੁਛ ਹੁੰਦਾ ਨਾ, ਉਹ ਸਾਰੇ ਜ਼ਿੰਮੇਵਾਰ ਨੇ।
ਉਹ ਸਾਰੇ ਜ਼ਿੰਮੇਵਾਰ।
ਤੇ ਪੁਲਿਸ ਦੀ ਰਿਸਪੌਂਸਿਬਿਲਟੀ ਕੀ ਰਹਿ ਗਈ?
ਪੁਲਿਸ ਦੀ ਦੇਖ ਲਓ ਤੁਹਾਡੇ ਸਾਹਮਣੇ ਮਿਸਾਲ ਜੀ, ਪੁਲਿਸ ਦੀ ਕੀ ਰਿਸਪੌਂਸਿਬਿਲਟੀ ਆ?
ਕੀ ਪਤਾ ਜੀ ਹੁਣ ਸਾਡੇ ਸਾਹਮਣੇ।
ਕੋਈ ਵੀ ਨਹੀਂ। ਸਾਡੀ ਆਮ ਲੋਕ ਪਾਰਟੀ ਯੂਨਾਈਟਿਡ ਦੀਆਂ ਗੱਡੀਆਂ ਤੱਕ ਭੰਨੀਆਂ ਜਾਂਦੀਆਂ ਨੇ। ਅਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਹੁਣ ਇਲੈਕਸ਼ਨ ਲਿਖ ਰਹੇ ਹਾਂ, ਲੈਟਰ ਲਿਖ ਰਹੇ ਹਾਂ ਵੀ ਦੇਖੋ ਸਾਡੀਆਂ ਗੱਡੀਆਂ ਦੇ ਨਾਲ ਕੀ ਹਾਲ ਹੋ ਰਿਹਾ, ਕੌਣ ਜ਼ਿੰਮੇਵਾਰ ਹੈ ਇਹਦਾ? ਹੁਣ ਕੱਲ੍ਹ ਨੂੰ ਅਸੀਂ ਫੇਰ ਸੀਪੀ ਸਾਹਿਬ ਨੂੰ ਮਿਲਾਂਗੇ। ਅੱਜ ਸੀਪੀ ਸਾਹਿਬ ਨੂੰ ਮਿਲ ਕੇ ਆਏ ਨੇ ਵੀ ਸਾਡੀ ਇਹ ਜਾਨ ਮਾਲ ਦੀ ਰਾਖੀ ਕੀਤੀ ਜਾਵੇ, ਇਹਨਾਂ ਨੂੰ ਵਿਚਾਰੀਆਂ ਨੂੰ ਜਿਹੜਾ ਦੇਖੋ ਖੜਿਆ ਨਹੀਂ ਹੁੰਦਾ।
ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ।
ਹਾਂਜੀ ਭਾਜੀ।
ਭਾਜੀ, ਬਾਬਾ ਜੀਵਨ ਸਿੰਘ ਨਗਰ ਜਿਹੜੀ ਕੱਲ੍ਹ ਲੜਾਈ ਝਗੜਾ ਹੋਇਆ ਸੀ, ਕੀ ਮਾਮਲਾ ਕੀ ਸੀਗਾ, ਜੋ ਹਾਲਾਤ ਉਸ ਲੜਕੀ ਦੇ ਸੀਗੇ?
ਉਹ ਨਾ ਇੰਚਾਰਜ ਤਾਜਪੁਰ ਡੀਲ ਕਰ ਰਿਹਾ, ਉਹ ਗੁਆਂਢੀ ਗੁਆਂਢੀ ਲੜੇ ਆ ਆਪਸ ਵਿੱਚ ਕਾਫੀ, ਤੇ ਉਹਨਾਂ ਦੀ ਮੈਡੀਕਲ ਰਿਪੋਰਟਾਂ ਸ਼ਾਇਦ ਅੱਜ ਆ ਗਈਆਂ ਹੋਣਗੀਆਂ। ਸਵੇਰ ਦਾ ਬੰਦਾ ਲੈਣ ਗਿਆ ਹੋਇਆ ਸੀਗਾ।
ਜੀ।
ਤੇ ਮੈਡੀਕਲ ਰਿਪੋਰਟਾਂ ਦੇ ਆਧਾਰ ਤੇ ਜੋ ਕਾਰਵਾਈ ਬਣਦੀ ਕਰ ਦੇਣੀ ਦੋਵਾਂ ਦੀ।
ਨਹੀਂ, ਲੇਕਿਨ ਸਰ ਜੋ ਪਰਿਵਾਰ ਕਹਿ ਰਿਹਾ ਸੀਗਾ, ਜੋ ਕੁੜੀ ਵਾਲਾ ਪੱਖ ਸੀਗਾ ਜਿਹੜਾ ਥਾਣੇ ਵੀ ਅੱਜ ਆਇਆ ਸੀਗਾ, ਉਹ ਕਹਿ ਰਿਹਾ ਸੀ ਘੰਟਾ ਇੱਕ ਤਾਂਡਵ ਖੇਲਦਾ ਰਿਹਾ, ਸਾਹਮਣੇ ਅਸੀਂ ਥਾਂ ਚੌਂਕੀ ਗਏ ਹਾਂ, ਚੌਂਕੀ ਤੋਂ ਕੋਈ ਮੁਲਾਜ਼ਮ ਨਹੀਂ ਆਇਆ ਸਰ।
ਭਾਈ ਨਾ ਨਾ, ਉਸ ਟਾਈਮ ਇੱਥੇ ਯਾਤਰਾ ਚੱਲਦੀ ਵੀ ਸੀ ਆਪਣੀ ਕੱਲ੍ਹ ਜਿਹੜੀ ਯਾਤਰਾ ਨਿਕਲੀ ਹੈ।
ਜੀ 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 ਜੀ
ਇੰਚਾਰਜ ਸਾਡੇ ਨਾਲ ਡਿਊਟੀ ਆਇਆ ਸੀਗਾ।
ਜੀ।
ਜਦੋਂ ਇਹਨੂੰ ਫੋਨ ਮਿਲਿਆ 5 ਮਿੰਟ 'ਚ ਮੈਂ ਉੱਥੇ ਭੇਜਤਾ ਵੀ ਜਾਓ ਜਾ ਕੇ ਸਾਂਭੋ।
ਜੀ, ਲੇਕਿਨ ਸਰ ਜਿਹੜੇ ਲਾਅ ਐਂਡ ਆਰਡਰ ਹੱਥ 'ਚ ਲੈ ਰਹੇ ਨੇ, ਜਿਨ੍ਹਾਂ ਨੂੰ ਪਰਵਾਹ ਹੀ ਨਹੀਂ ਰਹੀ ਪੁਲਿਸ ਦੀ, ਤੇ ਉਹ ਲੋਕਾਂ ਤੇ ਕਾਰਵਾਈ ਕੀ ਕੀਤੀ ਜਾਊਗੀ ਜੋ ਨੰਗਾ ਨਾਚ ਖੇਲ ਰਹੇ ਨੇ ਇਸ ਸਮੇਂ Ludhiana ਸ਼ਹਿਰ 'ਚ?
ਹਾਂ ਭਰਾ ਮੇਰਿਆ, ਲੜਾਈ ਹੋਈ ਹੈ, ਆਪਾਂ ਨੂੰ ਮੈਡੀਕਲ ਰਿਪੋਰਟਾਂ ਆ ਰਹੀਆਂ ਨੇ, ਤੁੰਨ ਕੇ ਅੰਦਰ ਦੇ ਦੇਣਾ ਇਹਨਾਂ ਨੂੰ।
ਹੂੰ ਹੂੰ ਚਲੋ, ਨਹੀਂ ਨਹੀਂ, ਅਸੀਂ ਨਹੀਂ ਦੱਸਣਾ ਸੀ, ਲਾਅ ਐਂਡ ਆਰਡਰ ਦੇਖਣਾ ਨਾ ਸਰ, ਕਿ ਭਗਵੰਤ ਮਾਨ ਸਾਹਿਬ ਤਾਂ ਮੀਟਿੰਗ ਕਰਦੇ ਸੀਪੀ ਸਾਹਿਬ ਨਾਲ।
ਹੋਰ ਦੱਸੋ। ਬਸ ਇਹਨਾਂ ਨੂੰ ਬਖਸ਼ਣਾ ਥੋੜਾ ਅਸੀਂ, ਰਿਪੋਰਟਾਂ ਆ ਰਹੀਆਂ ਨੇ, ਨਾਲ ਹੀ ਟੰਗ ਦੇਣਾ। ਮੈਡੀਕਲ ਰਿਪੋਰਟ ਤੋਂ ਬਿਨਾਂ ਪਰਚਾ ਨਹੀਂ ਨਾ ਦੇ ਸਕਦੇ ਆਪਾਂ।
ਚਲੋ, ਬਹੁਤ ਬਹੁਤ।
ਮੈਡੀਕਲ ਰਿਪੋਰਟ ਦੱਸੂਗੀ ਵੀ ਕਿਹਨੇ ਕਿਹੜੀ ਸੱਟ ਲੱਗੀ, ਕਿਹੜੀ ਸੱਟ ਲੱਗੀ ਹੈ, ਨਾਲ ਹੀ ਪਰਚਾ ਠੋਕ ਦੇਣਾ।
ਲੇਕਿਨ ਉਹ ਵੀਡੀਓ ਦੇਖੀ ਸਰ ਤੁਸੀਂ ਜਿਹਦੇ ਤਾਂਡਵ ਦਿਖਾ ਰਹੇ ਨੇ ਆ?
ਭਾਜੀ ਜੋ ਵੀ ਆ, ਚੌਂਕੀਦਾਰ ਮੌਕੇ ਤੇ ਗਿਆ ਸੀ, ਉਹ ਸਾਰਾ ਮੌਕਾ ਵੇਖਿਆ, ਉਹ ਸਾਰਾ ਹੈਂਡਲ ਕਰ ਰਿਹਾ।
ਜੀ।
ਮੈਂ ਹੀ ਉਹਨੂੰ ਕਿਹਾ ਵੀ ਕਿਸੇ ਵੀ ਪਾਰਟੀ ਨੂੰ ਬਖਸ਼ਣਾ ਨਹੀਂ ਹੈਗਾ, ਜਿਹਦੀ ਗਲਤੀ ਹੈ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ।
ਚਲੋ, ਕੁੜੀ ਕੋਲ ਖੜਾ ਨਹੀਂ ਹੋਇਆ ਜਾ ਰਿਹਾ, ਬੈਲਟ ਤੱਕ ਬਣੀ ਹੈ, ਕੱਪੜੇ ਤੱਕ ਫਾੜ ਦਿੱਤੇ ਗਏ ਨੇ। ਇੱਕ ਘੰਟਾ ਤਾਂਡਵ ਕੀਤਾ ਗਿਆ, ਬਿਲਕੁਲ ਤਾਂਡਵ, ਹਲਕਾ ਪੂਰਬੀ ਦੇ ਵਿੱਚ ਤਾਂਡਵ ਕੀਤਾ ਗਿਆ ਤਾਜਪੁਰ ਰੋਡ। ਇਹਨਾਂ ਦੇ ਕਹਿਣ ਦੇ ਮੁਤਾਬਿਕ ਚੌਂਕੀ ਵੀ ਬੜੀ ਨੇੜੇ ਸੀਗੀ, ਚੌਂਕੀ ਭੱਜ ਕੇ ਗਏ ਨੇ, ਲੇਕਿਨ ਉੱਥੋਂ ਦੀ ਕੋਈ ਮੁਲਾਜ਼ਮ ਨਹੀਂ ਆਇਆ। ਇਹ ਗੱਡੀ ਦਿਖਾ ਰਿਹਾ ਤੁਹਾਨੂੰ ਮੈਂ, ਜਿਹੜੀ ਗੱਡੀ ਹੈ ਜਿਹੜੀ ਵੀਡੀਓ ਦੇ ਵਿੱਚ ਤੋੜੀ ਜਾ ਰਹੀ ਹੈ, ਦੇਖਣਾ ਬਾਈ ਜੀ, ਜਿਹੜੀ ਗੱਡੀ ਤੋੜੀ ਜਾ ਰਹੀ ਹੈ ਇਹ ਉਹ ਗੱਡੀ ਹੈ ਜਿਹਦਾ ਉਹ ਸ਼ੀਸ਼ਾ ਦੇਖ ਸਕਦੇ ਹੋ ਖੂਨ ਨਾਲ ਪੂਰਾ ਭਰਿਆ ਹੋਇਆ, ਪਰ ਦਿਖਾ ਨਹੀਂ ਸਕਦੇ ਤੁਹਾਨੂੰ ਅਸੀਂ ਖੂਨ, ਉਹ ਪੂਰਾ ਭੰਨਿਆ ਹੋਇਆ ਵਾ। ਆ ਪਿਛਲਾ ਸ਼ੀਸ਼ਾ ਤੁਹਾਨੂੰ ਮੈਂ ਦਿਖਾ ਦੇਵਾਂ, ਵੀਡੀਓ ਦੇ ਵਿੱਚ ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਤੇਜ਼ਧਾਰ ਚੀਜ਼ ਦੇ ਨਾਲ ਆਹ ਗੱਡੀ ਦਾ ਸ਼ੀਸ਼ਾ ਭੰਨਿਆ ਜਾ ਰਿਹਾ, ਜੋ ਵੀਡੀਓ ਨਾਲ ਦੀ ਨਾਲ ਚੱਲ ਰਹੀ ਹੈ। ਲੇਕਿਨ ਆਖਿਰ ਇੱਕ ਸਵਾਲ ਖੜਾ ਹੋ ਜਾਂਦਾ, ਸਵਾਲ ਆ ਖੜਾ ਹੋ ਜਾਂਦਾ ਹੈ ਕਿ ਆਖਿਰ ਆਵਾਮ ਜਾਵੇ ਤਾਂ ਜਾਵੇ ਕਿੱਥੇ? ਆਵਾਮ ਫੋਨ ਕਰੇ ਪੁਲਿਸ ਨੂੰ ਤਾਂ ਪੁਲਿਸ ਹੀ ਨਾ ਆਵੇ, ਕਿ ਘੰਟਾ ਪੁਲਿਸ ਹੀ ਨਾ ਆਵੇ, ਬੰਦਾ ਮਾਰ ਕੇ ਸੜ ਜਾਣ ਤਾਂ ਪੁਲਿਸ ਉਸ ਤੋਂ ਬਾਅਦ ਆਵੇ ਤਾਂ ਕੀ ਕਾਰਵਾਈ ਹੋਗੀ? ਅਮਨ ਸ਼ਾਂਤੀ ਵਿਵਸਥਾ ਹੱਥ ਕਾਇਮ ਰੱਖਣਾ ਪੁਲਿਸ ਦੇ ਹੱਥ ਦੇ ਵਿੱਚ ਹੈਗਾ, ਤੇ ਲੇਕਿਨ ਪੁਲਿਸ ਇਹਨਾਂ ਦੇ ਕਹਿਣ ਦੇ ਮੁਤਾਬਿਕ ਨਹੀਂ ਆਈ ਤਾਂ ਕਾਰ ਰਾਤ ਦੀ ਕੱਲ੍ਹ ਦੀ ਘਟਨਾ ਹੈਗੀ, ਸਵੇਰ ਦੀ ਦੁਪਹਿਰ ਦੀ ਘਟਨਾ ਹੈਗੀ ਹੈ, ਲੇਕਿਨ ਪੁਲਿਸ ਨੇ ਇਹ ਤਾਂ ਕੋਈ ਕਾਰਵਾਈ ਨਹੀਂ ਕੀਤੀ। ਆਖਿਰ ਪਰੇਸ਼ਾਨ ਹੋ ਕੇ ਅੱਕ ਕੇ ਉਹ ਸੀਪੀ ਸਾਹਿਬ ਕੋਲ ਜਾਂਦੇ ਨੇ, ਸੀਪੀ ਸਾਹਿਬ ਦੇ ਜੋ ਧਿਆਨ 'ਚ ਮਾਮਲਾ ਆਉਂਦਾ ਤਾਂ ਏਸੀਪੀ ਨੂੰ ਕਹਿੰਦੇ ਨੇ, ਏਸੀਪੀ ਐਸਐਚਓ ਨੂੰ ਕਹਿੰਦਾ ਕਿ ਕਾਰਵਾਈ ਕਰੋ। ਲੇਕਿਨ ਅਗਰ ਮਾਮਲਾ ਪਹਿਲੇ ਧਿਆਨ 'ਚ ਐਸਐਚਓ ਤਾਂ ਚੌਂਕੀ ਇੰਚਾਰਜ ਦੀ ਨੌਲੇਜ ਦੇ ਵਿੱਚ ਹੋਵੇ ਤਾਂ ਕਾਰਵਾਈ ਅਮਲ 'ਚ ਲਿਆਂਦੀ ਨਾ ਗਈ ਹੋਵੇ ਤਾਂ ਬੰਦਾ ਆਸ ਕਿਤੇ ਲਗਾਵੇ। ਹੁਣ ਡੀਜੀਪੀ ਸਾਹਿਬ ਦੇ ਤਾਂ ਗੌਰਵ ਯਾਦਵ ਤੇ ਕੋਈ ਆਸ ਤਾਂ ਜਾ ਤਾਂ ਸਕਦਾ ਨਹੀਂ ਹਰ ਕੋਈ ਬੰਦਾ। ਡੀਜੀਪੀ ਸਾਹਿਬ, ਸਾਡੇ ਇੱਧਰ ਹਲਕਾ ਪੂਰਬੀ ਦੇ ਵਿੱਚ Ludhiana ਸ਼ਹਿਰ ਦੇ ਵਿੱਚ ਲੜਾਈਆਂ ਝਗੜੇ ਹੁੰਦੇ ਰਹਿੰਦੇ ਨੇ, ਉੱਥੇ ਕੁੜੀਆਂ ਦੇ ਕੱਪੜੇ ਤਾਰ-ਤਾਰ ਕਰ ਦਿੱਤੇ ਜਾਂਦੇ ਨੇ, ਸਾਡੀ ਮਦਦ ਕਰੋ। Ludhiana ਪੁਲਿਸ ਨਹੀਂ ਸੁਣਦੀ। ਭਗਵੰਤ ਮਾਨ ਸਾਹਿਬ, ਇਹ ਤੁਹਾਡੇ ਕੋਲ ਵੀ ਤਾਂ ਨਹੀਂ ਆ ਨਹੀਂ ਸਕਦੇ ਕਿਉਂਕਿ ਤੁਸੀਂ ਲਾਅ ਐਂਡ ਆਰਡਰ ਮੇਨਟੇਨ ਕਰ ਸਕਦੇ। ਲੁਧਿਆਣੇ ਵੀ ਆਏ ਸੀਗੇ, ਸੀਪੀ ਨਾਲ ਮੀਟਿੰਗ ਵੀ ਕੀਤੀ ਸੀਗੀ, ਲੇਕਿਨ ਇਹ ਹਾਲਾਤ ਰਹਿਣਗੇ ਤਾਂ ਆਵਾਮ ਜਾਵੇਗੀ ਤਾਂ ਜਾਵੇ ਕਿੱਥੇ? Ludhiana ਕੈਮਰਾਮੈਨ ਅਮਿਤ ਦੇ ਨਾਲ ਵਿਸ਼ਾਲ ਕਪੂਰ, Ludhiana Live.